ਹਾਂਜੀ ਸਰ, ਰਾਤ ਦਾ 1.5 ਕਿੱਲੋ ਅਫੀਮ ਫੜੀ ਹੈ, ਕੀ ਹੈਗਾ ਮਾਮਲਾ ਜਿਹੜਾ?
ਪੰਜਾਬ ਸਰਕਾਰ ਵੱਲੋਂ ਕਿ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸ਼੍ਰੀਮਤੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਤੇ ਐਸਪੀਡੀ ਜਸਮੀਤ ਸਿੰਘ ਜੀ ਦੇ ਰਹਿਨੁਮਾਈ ਵਿੱਚ ਕੱਲ ਸੀਆਈਟੀ 2 ਦੀ ਟੀਮ ਦੇ ਇੰਚਾਰਜ ਜਿਹੜਾ ਏਐਸਸੀ ਗੁਰਪ੍ਰੀਤ ਸਿੰਘ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਉਹ ਗਸ਼ਤ ਕਰ ਰਿਹਾ ਸੀ ਤਾਂ ਜਗਾਰਾਮ ਤੀਰਥ ਦੀ ਹੱਦ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਦੇ ਕਬਜ਼ੇ ਵਿੱਚੋਂ 1.5 ਕਿਲੋ ਅਫੀਮ ਬਰਾਮਦ ਹੋਈ ਤੇ ਜਿਸ ਦੇ ਤਹਿਤ ਮੁਕੱਦਮਾ ਨੰਬਰ 24 ਮਿਤੀ 5/2/26 ਅੰਡਰ ਸੈਕਸ਼ਨ 15 18 ਸੀ 85 ਐਨਡੀਪੀਐਸ ਐਕਟ ਜਿਹੜਾ ਥਾਣਾ ਤਲਵੰਡੀ ਸਾਬੋ ਵਿਖੇ ਦਰਜ ਕੀਤਾ ਗਿਆ ਤੇ ਇਸ ਦੇ ਕਬਜ਼ੇ ਵਿੱਚੋਂ ਇੰਡੀਕਾ ਵਿਸਟਾ ਦੀ ਕਾਰ ਉਹ ਵੀ ਬਰਾਮਦ ਹੋਈ ਹੈ ਤੇ ਜਿਹੜਾ 1.5 ਕਿਲੋ ਅਫੀਮ ਦਾ ਮੁਕੱਦਮਾ ਤਲਵੰਡੀ ਸਾਬੋ ਵਿਖੇ ਦਰਜ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ ਕਿ ਇਹ ਜਿਹੜੀ ਅਫੀਮ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਕਿੱਥੇ ਸਪਲਾਈ ਕਰਦਾ ਸੀਗਾ। ਜਿਹੜੀ ਇਹ ਕਾਰ ਹੈ ਇਹਦੀ ਐਨਓਸੀ ਗੁਰਪ੍ਰੀਤ ਸਿੰਘ ਦੇ ਨਾਂ ਤੇ ਹੀ ਹੈ ਤੇ ਬਾਕੀ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਤੁਹਾਨੂੰ ਬਾਅਦ 'ਚ ਦੱਸੇ ਜਾਣਗੇ।
ਸਰ, ਦੋਸ਼ੀ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਹੈ?
ਨਹੀਂ, ਹਜੇ ਤੱਕ ਇਹ ਫਿਲਹਾਲ ਇਹਦੇ ਕੋਈ ਪਹਿਲਾਂ ਪਰਚਾ ਨਹੀਂ ਦਰਜ ਹੈ।